ਅੱਜ ਅਕਾਲ ਤਖ਼ਤ ਸਾਹਿਬ ਵਿਖੇ ਅਰਦਾਸ ਬੇਨਤੀ ਕੀਤੀ ਹੈ ਜੀ, ਸੇਵਾ ਜਿਹੜੀ ਸਮਾਪਤ ਹੋਈ ਉਸ ਤੋਂ ਬਾਅਦ ਕੀਤੀ ਅਰਦਾਸ ਬੇਨਤੀ ਤੱਕ ਪਹੁੰਚੇ।
ਹਾਂਜੀ, 2 ਦਸੰਬਰ ਨੂੰ Sri Akal Takht Sahib ਦੀ ਫਸੀਲ ਤੇ ਜੋ ਜਥੇਦਾਰ Sri Akal Takht Sahib ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਾਈ ਸੀ, ਉਹ ਪੂਰੀ ਕਰਨ ਉਪਰੰਤ ਅੱਜ ਅਸੀਂ Sri Akal Takht Sahib ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਖਿਮਾ ਜਾਚਕਾ ਦਾ ਜੋ ਹੈ ਸਾਨੂੰ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਾਈ ਸੀ, ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ, ਤਸੱਲੀ ਵੀ ਆਈ ਆ। ਔਰ ਮੈਂ ਸਮਝਦਾ ਕਿ ਜਾਣੇ ਅਣਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ, ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਥੇਦਾਰ ਸਾਹਿਬਾਨਾਂ ਨੇ ਜੋ ਸੇਵਾ ਲਾਈ ਅਸੀਂ ਉਹ ਪੂਰੀ ਕੀਤੀ ਹੈ।
ਅੱਜ ਕੌਣ ਕੌਣ ਆਗੂ ਇੱਥੇ ਪਹੁੰਚੇ ਨੇ ਜੀ?
ਅੱਜ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਅਸੀਂ ਤਿੰਨੇ ਆਏ ਸੀ। ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਰਦਾਰ ਰਾਏ ਦੇ ਕਨਵੀਨਰ, ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ, ਵਾਰੀ ਵਾਰੀ ਸਾਰੇ ਆਉਣਗੇ ਮੇਰਾ ਖਿਆਲ ਹੈ, ਜਿਨ੍ਹਾਂ ਨੇ ਮੁਕੰਮਲ ਕਰ ਲਈ। ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ। ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜ਼ੀ ਦੇ ਕੇ ਆਇਆ, ਕਿਉਂਕਿ Sri Akal Takht Sahib ਤੇ ਇੱਕ ਝੂਠਾ ਬਿਆਨ ਮੇਸ਼ਨ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇਂ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ 'ਚ, ਉਹ ਝੂਠਾ ਸੀ। ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇ ਕੇ ਆਇਆ ਸਕੱਤਰੇਤ ਦੇ ਵੀ ਜਸਪਾਲ ਸਿੰਘ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ, ਨਿਰਾ ਝੂਠ ਸੀ। ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰੀ ਰਾਜ 'ਚ ਹੋਇਆ ਸੀ, ਜੋ ਉਹਦੇ ਮੈਂ ਤੱਥ ਦਿੱਤੇ, ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ। ਮੈਂ ਬੁੜੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ 2-2.5 ਮਹੀਨੇ ਦੇ ਕਰੀਬ, ਸਾਰੀ ਅਕਾਲੀ ਲੀਡਰਸ਼ਿਪ ਵੀ ਮੈਕਸੀਮਮ ਰਹੀ। ਸੋ ਤੱਥ ਅਸੀਂ ਕਿਹਾ ਵੀ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ 'ਚ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ। ਇਹ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ। ਉਹ ਤੋਂ ਪਹਿਲਾਂ ਵੀ ਇੱਕ ਸਰਚ ਆਪਰੇਸ਼ਨ ਹੋਇਆ ਸੀ ਬਰਨਾਲਾ ਸਾਹਿਬ ਦੀ ਸਰਕਾਰ ਜਦੋਂ ਸੀ, ਪਰ ਮੈਂ ਉਦੋਂ ਮੰਤਰੀ ਨਹੀਂ ਸੀ। ਉਹ ਵੀ 30 ਅਪ੍ਰੈਲ ਨੂੰ ਹੋਇਆ ਸੀ, ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜਾ ਤਾਂ ਗਵਰਨਰੀ ਰਾਜ ਸੀ, ਗਵਰਨਰੀ ਰਾਜ ਦਾ ਮੰਤਰੀ ਕੀ ਹੋਣਾ ਸੀ। ਮਤਲਬ ਇਸ ਤਰ੍ਹਾਂ ਦਾ ਝੂਠਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਇਸ ਦੀ ਥਾਂ ਤੇ। ਇਹ ਮੈਂ ਜ਼ਰੂਰ ਉਹਨਾਂ ਦੇ ਨੋਟਿਸ ਵਿੱਚ ਲੈ ਕੇ ਆਇਆ।
ਚੰਦੂਮਾਜਰਾ ਸਾਹਿਬ, ਸੇਵਾ ਜੋ ਲੱਗੀ ਸੀਗੀ ਉਹ ਤਨਦੇਹੀ ਨਾਲ ਨਿਭਾਈ ਹੈ, ਬਾਕੀ ਆਗੂ ਵੀ ਨਿਭਾ ਰਹੇ। ਸਕੂਨ ਕਿੰਨਾ ਕੁ ਮਿਲਿਆ ਮਨ ਨੂੰ ਜਦੋਂ?
ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀ ਆ ਸੇਵਾ ਸਿਮਰਨ। ਜਦੋਂ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ, ਮਹਿਸੂਸ ਵੀ ਹੁੰਦਾ ਕਿ ਜਾਣੇ ਅਣਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ, ਉਹਨਾਂ ਦਾ ਅਹਿਸਾਸ ਵੀ ਹੁੰਦਾ, ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦਾ। ਔਰ ਜਦੋਂ ਅਸੀਂ ਜੋੜੇ ਸਾਫ਼ ਕੀਤੇ, ਜਦੋਂ ਅਸੀਂ ਬਰਤਨ ਸਾਫ਼ ਕੀਤੇ, ਲੰਗਰ ਦੀ ਸੇਵਾ ਕੀਤੀ, ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟੋਇਲਟਸ ਦੀ ਸਫਾਈ ਕੀਤੀ। ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜੋ ਮੈਂਬਰ SGPC ਨੇ, ਸੁਖਵਿੰਦਰ ਸਿੰਘ ਟੌਹੜਾ ਮੈਂਬਰ SGPC ਨੇ, ਭੁਪਿੰਦਰ ਸਿੰਘ ਸੇਖੂਪੁਰ, ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ, ਮੇਰਾ ਖਿਆਲ ਹੈ ਸੰਗਤ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਸੱਜਣ ਨਾਲ ਆਏ ਨੇ।
30 ਤਰੀਕ, 20 ਤਰੀਕ ਦਾ ਸਮਾਂ ਜਿਹੜਾ ਦਿੱਤਾ ਹੋਇਆ ਹੋਰ ਅਸਤੀਫੇ ਲੈਣੇ ਸੀ, 3 ਦਿਨ ਦਾ ਸਮਾਂ ਦਿੱਤਾ, ਉਸ ਨੂੰ ਕਿਵੇਂ ਦੇਖਦੇ ਹੋ?
ਉਹਦੇ ਸੰਬੰਧੀ ਸਾਨੂੰ ਜਾਣਕਾਰੀ ਪ੍ਰੈਸ 'ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਅਸੀਂ 11 ਵਜੇ, ਉਹਦੇ 'ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾਂ ਅਸਤੀਫੇ ਦੇਣ ਲਈ ਜੇ ਹੋਰ ਵਧਾਇਆ, ਕਿਸ ਤਰ੍ਹਾਂ ਵਧਾਇਆ, ਪਤਾ ਸਿੰਘ ਸਾਹਿਬਾਨ ਹੀ ਵੈਸੇ ਤਾਂ ਦੱਸ ਸਕਦੇ ਉਸ ਸੰਬੰਧੀ, ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ 'ਤੇ ਸਮੀਖਿਆ ਕਰਾਂਗੇ ਵੀ ਵਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ। ਪੂਰੀ ਜਾਣਕਾਰੀ ਉਹ ਤੋਂ ਬਾਅਦ ਹੀ ਮਿਲੇਗੀ।
ਦੇਖੋ ਜੀ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਅਸੀਂ ਤੇ ਅਰਦਾਸ ਕਰਦੇ ਹਾਂ, ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੈ, ਹਮ ਪਾਪੀ ਵੱਡ ਗੁਨਾਹਗਾਰ। ਮਨੁੱਖ ਖਿਨ ਖਿਨ ਭੁੱਲਣਹਾਰ ਹੈ, ਪਲ ਪਲ ਗਲਤੀ ਕਰਦਾ ਹੈ। ਪਾਰਟੀ ਚਲਾਉਂਦਿਆਂ ਜਾਂ ਸਰਕਾਰ ਚਲਾਉਂਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ, ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ, ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ, ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ, ਗਾਹੇ ਬਗਾਹੇ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦਿਆਂ ਹੋਇਆਂ ਸਾਨੂੰ ਵੀ ਚੁੱਪ ਰਹਿਣਾ ਪੈਂਦਾ। ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ, ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਹਾਂ ਕਿ ਪਾਰਟੀ ਦਾ ਜਾਬਤਾ, ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ, ਗਿਲਾ ਹੈ, ਕੌਮ ਨੂੰ ਕੋਈ ਹਰਟ ਹੋਈਆਂ ਗੱਲਾਂ ਨੇ, ਜਿਹੜੇ ਘਟਨਾਵਾਂ ਵਾਪਰੀਆਂ, ਤੇ ਸਾਨੂੰ ਕਿਰਪਾ ਕਰਕੇ ਇੱਥੇ, ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ Sri Akal Takht Sahib. ਇਹੀ ਇੱਕ ਮਹਾਨਤਾ ਸਿੱਖ ਧਰਮ ਦੀ। ਕਿਸੇ ਧਰਮਾਂ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਜਾਰੀ ਕੀਤਾ ਜਾਂਦਾ, ਫਿਰ ਗਲਤ ਨੂੰ, ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ ਹੈ। ਸੋ ਸਾਨੂੰ ਸੇਵਾ ਲੱਗੀ ਸੀ, ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਕਰਕੇ ਨਹੀਂ ਕੀਤਾ ਕਿ ਸਜ਼ਾ ਦਿੱਤੀ ਹੈ, ਸਾਨੂੰ ਸੇਵਾ ਲੱਗੀ ਸੀ। ਕੁਝਾਂ ਨੂੰ ਤਨਖਾਹੀਏ ਕੀਤੇ ਹੈ, ਉਹ ਤਨਖਾਹੀਏ ਜੇ ਤਨਖਾਹ ਭੁਗਤ ਰਹੇ ਹੈ, ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ। ਇਸ ਕਰਕੇ Karah Prashad ਦੀ ਦੇਗ ਹੁਕਮ ਹੋਇਆ ਸੀ, ਜਿਹਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ।
ਬੀਬੀ, ਤੁਹਾਡੇ ਵੱਲੋਂ ਹਾਂ ਪੱਖੀ ਹੁੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ, ਲੇਕਿਨ ਦੂਸਰੇ ਪਾਸੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਮਿਲ ਪਾ ਰਿਹਾ, ਕੀ ਸਮਝਦੇ ਹੋ?
ਮੇਰੀ ਬੇਨਤੀ ਹੈ ਜੀ, ਦੇਖੋ ਤੁਸੀਂ ਬਹੁਤੀ ਚਿੰਤਾ ਜਿਹੀ ਨਾ ਕਰਿਆ ਕਰੋ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ, ਇਹ ਕੌਮ ਦੀ ਪਾਰਟੀ ਹੈ। ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ। ਤੇ ਜੇ ਕੋਈ ਲੀਡਰ ਜਿਹੜਾ ਹੈ ਇਸ ਦੀ ਮਹੱਤਤਾ ਨਹੀਂ ਸਮਝਦਾ, Sri Akal Takht Sahib ਦੀ ਮਹੱਤਤਾ ਨਹੀਂ ਸਮਝਦਾ, ਉਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹਦੇ ਭਾਗਾਂ ਦੀ ਗੱਲ ਹੁੰਦੀ ਹੈ।
ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ, ਅਜੇ ਤੱਕ ਪੂਰਾ ਨਹੀਂ ਕੀਤਾ। ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ, ਉਸੇ ਤਰ੍ਹਾਂ ਟਾਈਮ ਲੈਣ ਆ ਗਏ। ਉਹਦੇ ਬਾਰੇ ਮੈਂ ਅਜੇ ਕੁਝ ਨਹੀਂ ਕਹਿਣਾ। ਜਦ ਤੱਕ ਕੀਤਾ ਹੋਇਆ ਹੁਕਮਨਾਮਾ Sri Akal Takht Sahib ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ, ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮੁਦਈ ਹੋਵਾਂਗੇ, ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ।
ਲੇਕਿਨ ਜਿਹੜੇ ਅਕਾਲ ਤਖਤ ਸਾਹਿਬ ਦੇ ਖਿਲਾਫ ਨਹੀਂ ਜਾਣਾ ਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਸੀ 3 ਦਿਨਾਂ ਦੇ ਵਿੱਚ ਅਸਤੀਫੇ ਜਿਹੜੇ ਪ੍ਰਵਾਨ ਕੀਤੇ ਜਾਣ।
ਤੁਸੀਂ ਉਹਨਾਂ ਨੂੰ ਪੁੱਛੋ ਨਾ ਹੁਣ। ਇਹ ਸਵਾਲ ਉਹਨਾਂ ਨੂੰ ਪੁੱਛੋ ਵੀ 3 ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ, ਤੁਸੀਂ ਕਿਉਂ ਨਹੀਂ ਪ੍ਰਵਾਨ ਕੀਤੇ? ਤੁਹਾਨੂੰ ਇਹ ਕਿਹਾ ਸੀ ਅਸਤੀਫੇ ਪ੍ਰਵਾਨ ਕਰੋ, ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ, ਤੁਸੀਂ ਕਿਉਂ ਨਹੀਂ ਕੀਤਾ? ਇਹ ਤਾਂ ਉਹ ਜਵਾਬ ਦੇ ਸਕਦੇ, ਮੈਂ ਨਹੀਂ ਦੇ ਸਕਦਾ।
ਅੱਜ ਵੀ ਮੀਟਿੰਗ ਚੱਲ ਹੈਗੀ ਆ ਜੀ ਉਹ?
ਸਾਡੀ ਮੀਟਿੰਗ ਇਹ ਹੈ ਜੀ, ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਦੀ। ਅਸੀਂ ਮੀਟਿੰਗ ਇਹ ਕਰਨ ਲੱਗੇ ਹਾਂ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੈਜ਼ੀਡੀਅਮ ਬਣਾਈ ਹੈ, ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਮਰਪਿਤ ਕਰੋ। ਅਸੀਂ ਸ਼੍ਰੋਮਣੀ ਅਕਾਲੀ ਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ। ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਪਾਰਟੀ ਤਕੜੀ ਕਰਾਂਗੇ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.